ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ ਜੀ, welcome ਕਰਦੇ ਹਾਂ ਪੰਜਾਬੀ ਫਿਲਮ ਸਟੂਡੀਓਜ਼ YouTube channel ਦੇ ਵਿੱਚ। ਦੋਸਤੋ, ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਪੇਂਡੂ ਪੰਚਾਇਤ ਅਤੇ ਵਿਕਾਸ ਵਿਭਾਗ ਦੇ ਵਿੱਚ ਦੋ ਹਜ਼ਾਰ ਪੱਚੀ ਦੀਆਂ ਨਵੀਆਂ ਪੋਸਟਾਂ ਅਤੇ ਸਿੱਧੀ ਭਰਤੀ ਬਾਰੇ। ਦੋਸਤੋ, ਇਹ ਭਰਤੀ ਕਿਸ ਚੀਜ਼ ਦੀ ਹੈ, ਕਿੰਨੀ ਯੋਗਤਾ ਚਾਹੀਦੀ ਹੈ, ਕਿੰਨੀ ਉਮਰ ਸੀਮਾ ਹੈ, ਕਿੰਨੀ ਤਨਖਾਹ ਹੈ, ਕਿੱਦਾਂ ਅਪਲਾਈ ਕਰਨਾ ਹੈ, ਕੌਣ-ਕੌਣ ਅਪਲਾਈ ਕਰ ਸਕਦਾ ਹੈ, ਇਹ ਸਾਰੀ ਜਾਣਕਾਰੀ ਤੁਸ- ਤੁਹਾਨੂੰ ਅਸੀਂ ਅੱਜ ਵਾਲੀ ਵੀਡੀਓ ਦੇ ਵਿੱਚ ਪੂਰੀ ਜਾਣਕਾਰੀ ਦੇਵਾਂਗੇ। ਦੋਸਤੋ, ਅਗਰ ਤੁਸੀਂ ਡਿਟੇਲ ਦੇ ਵਿੱਚ ਪੂਰੀ ਜਾਣਕਾਰੀ ਲੈਣਾ ਚਾਹੁੰਦੇ ਹੋ ਤਾਂ ਪਲੀਜ਼ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਵੇਖਿਓ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਰਿਕੁਐਸਟ ਆ ਵੀ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਅਤੇ ਵੀਡੀਓ ਨੂੰ ਲਾਈਕ ਕਰ ਦਿਆ ਕਰੋ, ਕਿਉਂਕਿ ਸਾਡੇ ਚੈਨਲ ਉੱਪਰ ਪੰਜਾਬ ਅਤੇ ਸੈਂਟਰ ਸਰਕਾਰ ਦੀਆਂ ਸਰਕਾਰੀ ਅਤੇ ਪ੍ਰਾਈਵੇਟ ਨੌਕਰੀਆਂ ਦੇ ਫ੍ਰੀ ਅਤੇ ਫਾਸਟ ਜਾਣਕਾਰੀ ਦਿੱਤੀ ਜਾਂਦੀ ਹੈ। ਇਸ ਵੀਡੀਓ ਨੂੰ ਪੰਜਾਬ ਦੇ ਸਾਰੇ ਹੀ ਬੇਰੁਜ਼ਗਾਰਾਂ ਤੱਕ ਸ਼ੇਅਰ ਜ਼ਰੂਰ ਕਰ ਦਿਓ। ਚਲੋ ਦੋਸਤੋ, ਹੁਣ ਤੁਹਾਨੂੰ ਲੈ ਕੇ ਚੱਲਦੇ ਹਾਂ ਅੱਜ ਦੇ ਮੇਨ ਅਪਡੇਟ ਦੇ ਉੱਪਰ। ਪੰਜਾਬ ਪੇਂਡੂ ਵਿਕਾਸ ਅਤੇ ਪੰਚਾਇਤ ਵਿਭਾਗ ਦੇ ਵੱਲੋਂ ਕੁਝ ਹੀ ਪੋਸਟਾਂ ਕੱਢੀਆਂ ਗਈਆਂ ਹਨ। ਕਿੰਨੀਆਂ ਪੋਸਟਾਂ ਕੱਢੀਆਂ ਗਈਆਂ ਹਨ, ਇਹ ਜਾਣਨ ਦੇ ਲਈ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਵੇਖਿਓ। ਦੋਸਤੋ, ਜਿਹੜੀ ਇਹ ਪੋਸਟ ਹੈ, ਇਹਦੇ ਵਿੱਚ ਫੈਲੋਜ਼ ਦੀ ਭਰਤੀ ਰੱਖੀ ਗਈ ਹੈ, ਜਿਹਦੇ ਤਹਿਤ ਪੰਜਾਬ ਸਰਕਾਰ ਦੇ ਪੇਂਡੂ ਵਿਕਾਸ ਅਤੇ ਪੰਚਾਇਤ ਵਿਭਾਗ ਵੱਲੋਂ ਰਾਜ ਅਤੇ ਕੇਂਦਰ ਸਰਕਾਰ ਦੀਆਂ ਸਕੀਮਾਂ ਦੇ ਬਲਾਕ ਪੱਧਰ ਤੇ ਸਹੀ ਅਤੇ ਸਮਰੱਥ ਅਮਲ ਲਈ ਇੱਕ ਸੌ ਚੁਰੰਜਾ ਰੂਰਲ ਟਰਾਂਸਫਰਮੇਸ਼ਨ ਫੈਲੋਜ਼ ਦੀ ਭਰਤੀ ਕੀਤੀ ਜਾਣੀ ਹੈ। ਅੱਗੇ ਆਪਾਂ ਗੱਲ ਕਰਦੇ ਹਾਂ ਇਹਦੇ ਵਿੱਚ ਕੰਮ ਦੇ ਵੇਰਵੇ ਬਾਰੇ, ਕੀ ਕੀ ਕੰਮ ਕਰਨਾ ਹੈ। ਦੋਸਤੋ, ਰੋਜ਼ਾਨਾ ਦੇ ਕੰਮਕਾਜ ਵਿੱਚ ਬਲਾਕ ਵਿਕਾਸ ਅਤੇ ਪੰਚਾਇਤ ਅਫਸਰ ਜਾਣੀ ਕਿ ਬੀਡੀਪੀਓ ਨੂੰ ਸਹਾਇਤਾ ਪ੍ਰਣਾਲੀ ਵਜੋਂ ਸੇਵਾਵਾਂ ਪ੍ਰਦਾਨ ਕਰਨੀਆਂ ਹੋਣਗੀਆਂ। ਪੇਂਡੂ ਵਿਕਾਸ ਸਕੀਮਾਂ ਦੀ ਯੋਜਨਾ ਬਣਾਉਣ, ਲਾਗੂ ਕਰਨ ਅਤੇ ਨਿਗਰਾਨੀ ਕਰਨ ਵਿੱਚ ਸਹਿਯੋਗ ਦੇਣਾ। ਸਕੀਮਾਂ ਦੇ ਵਿੱਤੀ ਪੱਖਾਂ ਤੇ ਕੇਂਦਰਿਤ ਰਹਿੰਦੇ ਹੋਏ ਵਿਸਤ੍ਰਿਤ ਡਾਟਾ ਵਿਸ਼ਲੇਸ਼ਣ ਰਾਹੀਂ ਸੂਚਨਾ ਆਧਾਰਿਤ ਜਾਣਕਾਰੀਆਂ ਉਪਲਬਧ ਕਰਵਾਉਣੀਆਂ। ਵਿਭਾਗ ਦੇ ਤਰਜੀਹੀ ਕਾਰਜ ਕੰਮਾਂ ਨੂੰ ਲਾਗੂ ਕਰਨ ਦੇ ਵਿੱਚ ਸਹਾਇਤਾ ਕਰਨੀ ਅਤੇ ਲਾਸਟ ਕੰਮ ਸੀਨੀਅਰ ਅਧਿਕਾਰੀਆਂ ਜਾਂ ਵਿਭਾਗ ਵੱਲੋਂ ਸੌਂਪੀਆਂ ਗਈਆਂ ਹੋਰ ਜ਼ਿੰਮੇਵਾਰੀਆਂ ਨੂੰ ਨਿਭਾਉਣਾ। ਚਲੋ ਦੋਸਤੋ, ਹੁਣ ਆਪਾਂ ਗੱਲ ਕਰਦੇ ਹਾਂ ਤੁਹਾਡੇ ਕਾਰਜਕਾਲ ਬਾਰੇ। ਕਾਰਜਕਾਲ ਦੋਸਤੋ ਗਿਆਰਾਂ ਮਹੀਨਿਆਂ ਦਾ ਹੋਵੇਗਾ ਤੇ ਜਿਹੜਾ ਤੁਹਾਨੂੰ ਮਾਣ ਭੱਤਾ ਮਿਲੇਗਾ, ਉਹ ਹੋਏਗਾ ਸਾਲਾਨਾ ਚਾਰ ਲੱਖ ਚਾਲੀ ਹਜ਼ਾਰ। ਇਹਦੇ ਵਿੱਚ ਤੈਨਾਤੀ ਦਾ ਸਥਾਨ, ਮਤਲਬ ਤੁਹਾਡੀ ਡਿਊਟੀ ਕਿੱਥੇ ਹੋਵੇਗੀ? ਦੋਸਤੋ, ਜਿੰਨੇ ਵੀ ਪੰਜਾਬ ਦੇ ਸਾਰੇ ਬਲਾਕ ਹਨ, ਉਹਨਾਂ ਦੇ ਵਿੱਚ ਤੁਹਾਡੀ ਡਿਊਟੀ ਰੱਖੀ ਜਾਵੇਗੀ। ਇਸ ਤੋਂ ਬਾਅਦ ਗੱਲ ਕਰਦੇ ਹਾਂ ਤੁਹਾਡੀ ਯੋਗਤਾ ਦੀ। ਤੁਸੀਂ ਧਿਆਨ ਨਾਲ ਦੇਖ ਸਕਦੇ ਹੋ, ਕਿਸੇ ਵੀ ਮਾਨਤਾ ਪ੍ਰਾਪਤ ਯੂਨੀਵਰਸਿਟੀ ਤੋਂ B B A ਨਾਲ ਘੱਟੋ ਘੱਟ ਦੋ ਸਾਲ ਦਾ ਐਕਸਪੀਰੀਅੰਸ ਜਾਂ M B A ਜਿਨ੍ਹਾਂ ਨੇ ਕੀਤੀ ਆ, ਉਹ ਇਹਨਾਂ ਪੋਸਟਾਂ ਦੇ ਫਾਰਮ ਫਿਲ ਕਰ ਸਕਦੇ ਹਨ। ਤੇ ਦੋਸਤੋ, ਜਿਹੜੀ ਤੁਹਾਡੀ ਉਮਰ ਸੀਮਾ ਹੋਵੇਗੀ, ਉਹ ਅਠਾਰਾਂ ਸਾਲ ਤੋਂ ਲੈ ਕੇ ਸੈਂਤੀ ਸਾਲ ਤੱਕ ਦੀ ਹੋਣੀ ਚਾਹੀਦੀ ਹੈ। ਇਸ ਭਰਤੀ ਦੇ ਵਿੱਚ ਕੋਈ ਵੀ ਏਜ ਰਿਲੈਕਸੇਸ਼ਨ ਨਹੀਂ ਰੱਖੀ ਗਈ। ਜਿਹੜੀ ਤੁਹਾਡੀ ਅਰਜ਼ੀ ਦੇਣ ਦੀ ਆਖਰੀ ਮਿਤੀ ਹੈ, ਉਹ ਹੈ ਇੱਕ ਸਤੰਬਰ ਦੋ ਹਜ਼ਾਰ ਪੱਚੀ। ਮਤਲਬ ਦੋਸਤੋ, ਤੁਸੀਂ ਇੱਕ ਸਤੰਬਰ ਦੋ ਹਜ਼ਾਰ ਪੱਚੀ ਤੋਂ ਪਹਿਲਾਂ ਪਹਿਲਾਂ ਆਪਣੀਆਂ ਅਰਜ਼ੀਆਂ ਦੇ ਸਕਦੇ ਹੋ। ਹੁਣ ਆਪਾਂ ਗੱਲ ਕਰਦੇ ਹਾਂ ਤੁਸੀਂ ਅਰਜ਼ੀਆਂ ਕਿਵੇਂ ਦੇਣੀਆਂ ਹੈ। ਦੋਸਤੋ, ਅਰਜ਼ੀਆਂ ਦੇਣ ਲਈ ਜੋ ਪ੍ਰਕਿਰਿਆ ਹੈ, ਉਹ ਇਸ ਪ੍ਰਕਾਰ ਹੈ ਕਿ ਬਿਨੈਕਾਰ ਵੱਲੋਂ ਵਿਭਾਗ ਦੀ ਇਸ ਈਮੇਲ ਆਈਡੀ, ਯਾਨੀ ਕਿ D D P
department ਦੀ ਇਹ ਈਮੇਲ ਆਈਡੀ ਹੈ।
D R D P
ਇਸ ਨੂੰ ਮੈਂ ਸਕਰੀਨ ਦੇ ਉੱਤੇ ਵੀ ਲਿਖ ਕੇ ਦਿਖਾ ਦਿੰਦਾ ਤੁਹਾਨੂੰ, ਤੇ ਤੁਸੀਂ ਪਲੀਜ਼ ਇਹਨੂੰ ਲਿਖ ਕੇ ਨੋਟ ਡਾਊਨ ਕਰਕੇ ਰੱਖ ਲਿਓ। ਤੇ ਆਪਣੀ ਯੋਗਤਾ, ਤਜਰਬੇ ਸੰਬੰਧੀ ਬਿਨੈਕਾਰ ਲੋੜੀਂਦੇ ਡਾਕੂਮੈਂਟ ਸਮੇਤ ਇੱਕ ਨੌ ਦੋ ਹਜ਼ਾਰ ਪੱਚੀ ਤੋਂ ਪਹਿਲਾਂ ਪਹਿਲਾਂ ਇਸ ਈਮੇਲ ਆਈਡੀ ਤੇ ਮੇਲ ਕਰ ਦਿਓ। ਮਤਲਬ ਜਿੰਨੀ ਤੁਹਾਡੀ ਕੁਆਲੀਫਿਕੇਸ਼ਨ ਹੈਗੀ ਆ, ਕੋਈ ਤਜਰਬਾ ਹੈਗਾ, ਉਹਦੀ ਪੂਰੀ ਜਾਣਕਾਰੀ ਦਾ ਪੀਡੀਐਫ ਬਣਾ ਕੇ ਆਪਦੀ ਇੱਕ ਫੋਟੋ ਲਾਸਟ ਤੇ ਪੀਡੀਐਫ ਦੇ ਵਿੱਚ ਅਟੈਚ ਕਰ ਦੇਣੀ ਆ। ਇਹ ਈਮੇਲ ਆਈਡੀ ਦੇ ਉੱਤੇ ਆਪਦਾ ਪੀਡੀਐਫ ਬਣਾ ਕੇ ਸਾਰਾ ਭੇਜ ਦੇਣਾ। ਕਿਰਪਾ ਕਰਕੇ ਸਾਰੀਆਂ ਜਾਣਕਾਰੀਆਂ ਧਿਆਨ ਨਾਲ ਪੜ੍ਹ ਕੇ ਆਪਣੀ ਅਰਜ਼ੀ ਸਮੇਂ ਸਿਰ ਭੇਜੋ।
ਇਹ ਮੌਕਾ ਲੀਡਰਸ਼ਿਪ ਯਾਤਰਾ ਦੀ ਸ਼ੁਰੂਆਤ ਹੋ ਸਕਦੀ ਹੈ।
ਠੀਕ ਆ ਜੀ। ਡਾਇਰੈਕਟਰ ਪੰਚਾਇਤ ਅਤੇ ਪੇਂਡੂ ਵਿਕਾਸ ਪੰਚਾਇਤਾਂ ਵਿਭਾਗ ਪੰਜਾਬ ਦੇ ਵੱਲੋਂ ਇਹ ਜਾਣਕਾਰੀ ਸਾਂਝੀ ਕੀਤੀ ਗਈ ਹੈ। ਹੁਣ ਜਿਹੜੇ ਪੰਜਾਬ ਦੇ ਬੇਰੁਜ਼ਗਾਰ ਮੁੰਡੇ ਕੁੜੀਆਂ ਹੋਣਗੇ, ਉਹਨਾਂ ਲਈ ਬਹੁਤ ਵਧੀਆ ਮੌਕਾ ਹੈ। ਇਸ ਪੋਸਟ ਦੇ ਸੰਬੰਧ ਵਿੱਚ ਪੂਰੀ ਜਾਣਕਾਰੀ ਦੇ ਦਿੱਤੀ ਗਈ ਹੈ। ਜੇਕਰ ਫਿਰ ਵੀ ਤੁਹਾਡੇ ਮਨ ਵਿੱਚ ਕੋਈ ਸਵਾਲ ਰਹਿ ਗਏ ਨੇ, ਤੁਸੀਂ ਕਮੈਂਟ ਸੈਕਸ਼ਨ ਵਿੱਚ ਪੁੱਛ ਸਕਦੇ ਹੋ। ਬਾਕੀ ਨਵੇਂ-ਨਵੇਂ ਅਪਡੇਟਸ ਅਤੇ ਸਰਕਾਰੀ ਅਤੇ ਪ੍ਰਾਈਵੇਟ ਨੌਕਰੀਆਂ ਬਾਰੇ ਜਾਣਕਾਰੀ ਲੈਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਅਤੇ ਵੀਡੀਓ ਨੂੰ ਲਾਈਕ, ਸ਼ੇਅਰ ਕਰ ਦਿਓ ਜੀ। ਧੰਨਵਾਦ।